ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to Aman's Food Court. ਕੀ ਹਾਲ ਚਾਲ ਨੇ ਜੀ ਤੁਹਾਡੇ? I hope ਤੁਸੀਂ ਸਭ ਬਹੁਤ ਅੱਛੇ ਹੋਵੋਗੇ। ਤੇ ਅੱਜ ਆਪਾਂ ਬਣਾਵਾਂਗੇ ਜੀ Navratan Pulao। ਬਹੁਤ ਹੀ ਟੇਸਟੀ ਤੇ ਹੈਲਦੀ ਬਣ ਕੇ ਤਿਆਰ ਹੁੰਦੇ ਆ ਜੀ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ, ਤੇ ਜੇ ਤੁਹਾਨੂੰ ਇਹ ਵੀਡੀਓ ਪਸੰਦ ਆਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਜੀ। ਤੇ ਸ਼ੁਰੂ ਕਰਦੇ ਹਾਂ ਜੀ ਆਪਣੇ Navratan Pulao ਦੀ ਰੈਸਿਪੀ। ਸਭ ਤੋਂ ਪਹਿਲਾਂ ਆਪਾਂ Navratan Pulao ਬਣਾਉਣ ਲਈ ਦੋ ਵੱਡੇ ਚਮਚ ਮਸਟਰਡ ਆਇਲ ਲਿਆ ਆ। ਉਹਨੂੰ ਆਪਾਂ ਅੱਛੀ ਤਰ੍ਹਾਂ ਨਾਲ ਗਰਮ ਕਰਕੇ ਉਹਦੇ ਵਿੱਚ ਅਸੀਂ ਦੋ ਚਮਚ ਜੀਰਾ ਤੜਕ ਲਾਂਗੇ ਤੇ ਨਾਲ ਹੀ ਅਸੀਂ ਐਡ ਕਰਾਂਗੇ ਆਪਣੇ ਸਲਾਈਸਡ ਅਨੀਅਨਸ। ਅਨੀਅਨਸ ਨੂੰ ਅਸੀਂ ਇੱਕ ਮਿੰਟ ਲਈ ਸੌਟੇ ਕਰਾਂਗੇ ਤੇ ਨਾਲ ਹੀ ਅਸੀਂ ਐਡ ਕਰ ਦਾਂਗੇ ਇਹਦੇ ਵਿੱਚ ਕੱਟੀ ਹੋਈ ਗਾਜਰ ਤੇ ਨਾਲ ਹੀ ਥੋੜ੍ਹੇ ਜਿਹੇ ਆਲੂ। ਇਹਨਾਂ ਨੂੰ ਅਸੀਂ ਪਹਿਲਾਂ ਐਡ ਇਸ ਲਈ ਕਰ ਦਿੱਤਾ ਪਿਆਜ਼ਾਂ ਦੇ ਨਾਲ ਤਾਂ ਕਿ ਸਾਡੇ ਜਿਹੜੇ ਗਾਜਰ ਤੇ ਆਲੂ ਹੈ ਅੱਛੀ ਤਰ੍ਹਾਂ ਨਾਲ ਕੁੱਕ ਹੋ ਜਾਣ, ਕਿਉਂਕਿ ਇਹ ਟਾਈਮ ਥੋੜ੍ਹਾ ਜ਼ਿਆਦਾ ਲੈਂਦੇ ਆ ਕੁੱਕ ਹੋਣ ਲਈ। ਇਸ ਲਈ ਅਸੀਂ ਇਹਨਾਂ ਨੂੰ ਪਿਆਜ਼ਾਂ ਦੇ ਨਾਲ ਹੀ ਸੌਟੇ ਕਰ ਲਾਂਗੇ, ਇਹਨਾਂ ਨੂੰ ਅੱਛੀ ਤਰ੍ਹਾਂ ਨਾਲ ਭੁੰਨ ਲਾਂਗੇ। ਆਲੂ ਤੇ ਗਾਜਰ ਨੂੰ ਅੱਛੀ ਤਰ੍ਹਾਂ ਨਾਲ ਭੁੰਨਣ ਤੋਂ ਬਾਅਦ ਇੱਕ ਦੋ ਮਿੰਟ ਅਸੀਂ ਇਹਦੇ ਵਿੱਚ ਐਡ ਕਰ ਰਹੇ ਹਾਂ ਜੀ ਫੁੱਲ ਗੋਭੀ। ਫੁੱਲ ਗੋਭੀ ਨੂੰ ਵੀ ਅਸੀਂ ਆਲੂ ਤੇ ਗਾਜਰ ਦੇ ਨਾਲ ਅੱਛੀ ਤਰ੍ਹਾਂ ਨਾਲ ਭੁੰਨ ਲਾਂਗੇ। ਥੋੜ੍ਹਾ ਜਿਹਾ ਇਸ ਨੂੰ ਵੀ ਇੱਕ ਮਿੰਟ ਲਈ ਅਸੀਂ ਚਲਾਵਾਂਗੇ। ਚੰਗੀ ਤਰ੍ਹਾਂ ਨਾਲ ਅਸੀਂ ਇਸ ਨੂੰ ਮਿਕਸ ਕਰ ਲਿਆ ਜੀ। ਤੇ ਨਾਲ ਹੀ ਹੁਣ ਅਸੀਂ ਇੱਕ ਮਿੰਟ ਇਹਨੂੰ ਪਕਾਉਣ ਤੋਂ ਬਾਅਦ ਇਹਦੇ ਵਿੱਚ ਐਡ ਕਰਾਂਗੇ ਕੱਟੀ ਹੋਈ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਨੂੰ ਵੀ ਅਸੀਂ ਇਹਦੇ ਨਾਲ ਐਡ ਕਰ ਲਾਂਗੇ ਤੇ ਪਕਾ ਲਾਂਗੇ। ਤੇ ਨਾਲ ਹੀ ਐਡ ਕਰ ਰਹੀ ਹਾਂ ਜੀ ਮੈਂ ਕੱਟਿਆ ਹੋਇਆ ਇੱਕ ਟਮਾਟਰ, ਸਲਿੱਟ ਕੀਤੀਆਂ ਹੋਈਆਂ ਦੋ ਚਾਰ ਹਰੀਆਂ ਮਿਰਚਾਂ ਤੇ ਨਾਲ ਹੀ ਲੰਬੀ ਪਤਲੀ ਕੱਟੀ ਹੋਈ ਅਦਰਕ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਅੱਛੀ ਤਰ੍ਹਾਂ ਨਾਲ ਮਿਕਸ ਕਰ ਲਾਂਗੇ ਤੇ ਭੁੰਨ ਲਾਂਗੇ। ਇੱਕ ਦੋ ਮਿੰਟ ਲਈ ਅਸੀਂ ਇਹਨਾਂ ਸਬਜ਼ੀਆਂ ਨੂੰ ਅੱਛੀ ਤਰ੍ਹਾਂ ਨਾਲ ਭੁੰਨ ਲਾਂਗੇ। ਤੁਸੀਂ ਆਪਣੀ ਪਸੰਦ ਦੀ ਕੋਈ ਵੀ ਸਬਜ਼ੀ ਇਹਦੇ ਵਿੱਚ ਐਡ ਕਰ ਸਕਦੇ ਹੋ ਜੀ। ਤੇ ਹੁਣ ਮੈਂ ਇਹਦੇ ਵਿੱਚ ਐਡ ਕਰ ਰਹੀ ਹਾਂ ਸਾਲਟ ਦੋ ਚਮਚ, ਦੋ ਚਮਚ ਮੈਂ ਇਹਦੇ ਵਿੱਚ ਲਾਲ ਮਿਰਚ ਪਾਊਡਰ ਤੇ ਗਰਮ ਮਸਾਲਾ, ਨਾਲ ਹੀ ਕਸੂਰੀ ਮੇਥੀ ਵੀ ਐਡ ਕੀਤੀ ਹੈ ਜੀ। ਉਹਦੇ ਨਾਲ ਹੀ ਮੈਂ ਇਹਦੇ ਵਿੱਚ ਐਡ ਕਰ ਰਹੀ ਹਾਂ ਜੀ ਕਸ਼ਮੀਰੀ ਰੈੱਡ ਚਿੱਲੀ ਪਾਊਡਰ। ਹਲਦੀ ਅਸੀਂ ਇਹਦੇ ਵਿੱਚ ਐਡ ਨਹੀਂ ਕਰ ਰਹੇ। ਹੁਣ ਇਹਨਾਂ ਸਾਰਿਆਂ ਮਸਾਲਿਆਂ ਨੂੰ ਅਸੀਂ ਸਬਜ਼ੀਆਂ ਦੇ ਨਾਲ ਅੱਛੀ ਤਰ੍ਹਾਂ ਨਾਲ ਮਿਕਸ ਕਰ ਲਾਂਗੇ, ਲਗਾਤਾਰ ਚਲਾਉਂਦੇ ਹੋਏ, ਤਾਂ ਕਿ ਸਾਡੇ ਜਿਹੜੇ ਮਸਾਲੇ ਆ ਉਹ ਜਲਣ ਨਾ।
ਕੜਾਹੀ ਵਿੱਚ ਕਲਰਫੁੱਲ ਸਬਜ਼ੀਆਂ ਦਾ ਕੰਬੀਨੇਸ਼ਨ ਬਹੁਤ ਹੀ ਪਿਆਰਾ ਲੱਗਦਾ ਅਤੇ ਸਾਡੇ ਪੁਲਾਓ ਵੀ ਬਹੁਤ ਹੀ ਟੇਸਟੀ ਅਤੇ ਹੈਲਦੀ ਬਣ ਕੇ ਤਿਆਰ ਹੋਣਗੇ। ਇਹਨਾਂ ਨੂੰ ਹੋਰ ਹੈਲਦੀ ਬਣਾਉਣ ਲਈ ਅਸੀਂ ਇਹਦੇ ਵਿੱਚ ਐਡ ਕੀਤੀ ਹੈ ਜੀ ਨਿਊਟਰੀ। ਨਿਊਟਰੀ ਨੂੰ ਵੀ ਅਸੀਂ ਅੱਛੀ ਤਰ੍ਹਾਂ ਨਾਲ ਸਬਜ਼ੀਆਂ ਦੇ ਨਾਲ ਮਿਕਸ ਕਰ ਲਾਂਗੇ। ਇਹਨੂੰ ਮੈਂ ਪਹਿਲਾਂ ਭਿਉਂ ਕੇ ਰੱਖ ਦਿੱਤਾ ਸੀਗਾ ਨਿਊਟਰੀ ਨੂੰ ਅਤੇ ਅੱਛੀ ਤਰ੍ਹਾਂ ਨਾਲ ਫੁੱਲ ਚੁੱਕੀ ਹੈ ਅਤੇ ਹੁਣ ਅਸੀਂ ਇਹਨੂੰ ਹਲਕਾ ਹਲਕਾ ਨਿਚੋੜ ਕੇ ਸਬਜ਼ੀਆਂ ਦੇ ਨਾਲ ਐਡ ਕੀਤਾ ਆ। ਅਤੇ ਨਾਲ ਹੀ ਹੁਣ ਆਪਾਂ ਐਡ ਕਰ ਰਹੇ ਹਾਂ ਜੀ ਇਹਦੇ ਵਿੱਚ ਆਪਣੇ ਰਾਈਸ। ਮੈਂ ਇੱਥੇ ਡੇਢ ਗਲਾਸ ਜਿੰਨੇ ਰਾਈਸ ਲਏ ਆ ਜੀ। ਤੁਸੀਂ ਕੁਆਂਟਿਟੀ ਵੱਧ ਘੱਟ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਅਤੇ ਮੈਂ ਇਹਨਾਂ ਰਾਈਸ ਨੂੰ ਅੱਛੀ ਤਰ੍ਹਾਂ ਨਾਲ ਹਲਕੇ ਹੱਥਾਂ ਦੇ ਨਾਲ ਆਪਣੀਆਂ ਸਬਜ਼ੀਆਂ ਦੇ ਨਾਲ ਮਿਕਸ ਕਰ ਲਾਂਗੀ। ਰਾਈਸ ਨੂੰ ਅੱਛੀ ਤਰ੍ਹਾਂ ਨਾਲ ਮਿਕਸ ਕਰਨ ਤੋਂ ਬਾਅਦ ਮੈਂ ਇਹਦੇ ਵਿੱਚ ਐਡ ਕਰ ਰਹੀ ਹਾਂ ਤਿੰਨ ਗਲਾਸ ਜਿੰਨਾ ਪਾਣੀ। ਤਿੰਨ ਗਲਾਸ ਤੋਂ ਥੋੜ੍ਹਾ ਜਿਹਾ ਮੈਂ ਘੱਟ ਹੀ ਪਾਣੀ ਰੱਖਿਆ ਆ, ਕਿਉਂਕਿ ਸਾਡੀਆਂ ਸਬਜ਼ੀਆਂ ਦੇ ਵਿੱਚ ਵੀ ਥੋੜ੍ਹਾ ਜਿਹਾ ਮੋਇਸਚਰ ਹੁੰਦਾ ਆ, ਇਸ ਕਰਕੇ ਅਸੀਂ ਪਾਣੀ ਥੋੜ੍ਹਾ ਜਿਹਾ ਘੱਟ ਹੀ ਰੱਖਾਂਗੇ। ਹੁਣ ਰਾਈਸ ਨੂੰ ਆਪਾਂ ਅੱਛੀ ਤਰ੍ਹਾਂ ਨਾਲ ਕੁੱਕ ਕਰ ਲਾਂਗੇ ਢੱਕ ਕੇ, ਜਦ ਤੱਕ ਕਿ ਇਹ ਅੱਛੀ ਤਰ੍ਹਾਂ ਨਾਲ ਪੱਕ ਨਾ ਜਾਣ। ਜਦ ਤੱਕ ਸਾਡੇ ਰਾਈਸ ਪੱਕ ਰਹੇ ਆ ਜੀ, ਆਪਾਂ ਇੱਕ ਦੂਸਰੇ ਡੋਂਗੇ ਦੇ ਵਿੱਚ ਥੋੜ੍ਹਾ ਜਿਹਾ ਬਟਰ ਐਡ ਕੀਤਾ ਆ। ਉਹਨੂੰ ਥੋੜ੍ਹਾ ਜਿਹਾ ਹੀਟ ਅਪ ਹੋਣ ਦੇਵਾਂਗੇ ਅਤੇ ਨਾਲ ਹੀ ਅਸੀਂ ਆਪਣੀ ਐਡ ਕਰਾਂਗੇ ਇਹਦੇ ਵਿੱਚ ਪੀਨਟਸ, ਮੂੰਗਫਲੀ, ਅਤੇ ਬਿਲਕੁਲ ਲੋ ਫਲੇਮ ਦੇ ਉੱਤੇ ਅਸੀਂ ਇਹਨੂੰ ਫਰਾਈ ਕਰ ਲਾਂਗੇ, ਰੋਸਟ ਕਰ ਲਾਂਗੇ ਬਟਰ ਦੇ ਵਿੱਚ। ਮੂੰਗਫਲੀ ਨੂੰ ਆਪਾਂ ਪਹਿਲਾਂ ਰੋਸਟ ਕਰਾਂਗੇ ਕਿਉਂਕਿ ਉਹ ਥੋੜ੍ਹਾ ਜ਼ਿਆਦਾ ਟਾਈਮ ਲੈਂਦੀ ਹੈ ਜੀ, ਇਸ ਕਰਕੇ ਅਸੀਂ ਇਹਦੇ ਵਿੱਚ ਮੂੰਗਫਲੀ ਪਹਿਲਾਂ ਐਡ ਕੀਤੀ ਹੈ। ਉਸ ਤੋਂ ਬਾਅਦ ਇਹਦੇ ਵਿੱਚ ਮੈਂ ਕੱਟੇ ਹੋਏ, ਹਾਫ ਕੱਟੇ ਹੋਏ ਜਿਹੜੇ ਕਾਜੂ ਅਤੇ ਬਦਾਮ ਵੀ ਐਡ ਕੀਤੇ ਆ ਅਤੇ ਇਹਨਾਂ ਨੂੰ ਵੀ ਮੈਂ ਅੱਛੀ ਤਰ੍ਹਾਂ ਨਾਲ ਰੋਸਟ ਕਰ ਲਾਂਗੀ ਬਟਰ ਦੇ ਵਿੱਚ। ਬਹੁਤ ਜ਼ਿਆਦਾ ਆਪਾਂ ਇਹਨਾਂ ਨੂੰ ਨਹੀਂ ਪਕਾਵਾਂਗੇ, ਹਲਕਾ ਜਿਹਾ ਇਹਨਾਂ ਦਾ ਕਲਰ ਚੇਂਜ ਹੋ ਜਾਏਗਾ, ਬਸ ਉਦੋਂ ਤੱਕ ਹੀ ਅਸੀਂ ਇਹਨੂੰ ਪਕਾਉਣਾ ਆ। ਅਤੇ ਲਾਸਟ ਵਿੱਚ ਅਸੀਂ ਇਹਦੇ ਵਿੱਚ ਕਿਸ਼ਮਿਸ਼, ਜਿਹਨੂੰ ਸੌਗੀ ਕਹਿੰਦੇ ਆ ਔਰ ਰੇਜ਼ਨਸ ਵੀ ਕਹਿੰਦੇ ਆ, ਉਹ ਅਸੀਂ ਇਹਦੇ ਵਿੱਚ ਐਡ ਕਰ ਲਾਂਗੇ ਅਤੇ ਉਹਨਾਂ ਨੂੰ ਵੀ ਆਪਾਂ ਇਹਨਾਂ ਨਾਲ ਅੱਛੀ ਤਰ੍ਹਾਂ ਨਾਲ ਭੁੰਨ ਲਾਂਗੇ, ਪਕਾ ਲਾਂਗੇ, ਰੋਸਟ ਕਰ ਲਾਂਗੇ। ਅਤੇ ਇਹਨਾਂ ਨੂੰ ਅਸੀਂ ਚਾਵਲਾਂ ਦੇ ਵਿੱਚ ਪੱਕਣ ਤੋਂ ਬਾਅਦ ਐਡ ਕਰਾਂਗੇ। ਔਰ ਸੋ ਸੋਰੀ ਜੀ, ਮੈਂ ਵੀਡੀਓ ਸ਼ੂਟ ਨਹੀਂ ਕਰ ਪਾਈ ਡਰਾਈ ਫਰੂਟਸ ਨੂੰ ਐਡ ਕਰਦੇ ਹੋਏ, ਕਿਉਂਕਿ ਅਚਾਨਕ ਪਤਾ ਨਹੀਂ ਲਾਈਟ ਵੀ ਚਲੀ ਗਈ ਅਤੇ ਮੇਰਾ ਫੋਨ ਵੀ ਗਰਮ ਹੋ ਚੁੱਕਾ ਸੀ ਅਤੇ ਮੈਂ ਵੀਡੀਓ ਸ਼ੂਟ ਨਹੀਂ ਕਰ ਪਾਈ। ਅਤੇ ਬਸ ਵੈਸੇ ਰਾਈਸ ਤਾਂ ਆਪਣੇ ਆਲਮੋਸਟ ਕੁੱਕ ਹੋ ਹੀ ਗਏ ਸੀਗੇ ਅਤੇ ਲਾਸਟ ਦੇ ਵਿੱਚ ਮੈਂ ਡਰਾਈ ਫਰੂਟਸ ਨੂੰ ਵੀ ਉਹਦੇ ਵਿੱਚ ਰਾਈਸ 'ਚ ਐਡ ਕਰ ਦਿੱਤਾ ਸੀ ਜੀ। ਅਤੇ ਬਸ ਸਾਡੇ Navratan Pulao ਬਿਲਕੁਲ ਰੈਡੀ ਨੇ ਜੀ। ਅਤੇ ਹੁਣ ਅਸੀਂ ਇਹਨੂੰ ਗਰਮਾ ਗਰਮ ਸਰਵ ਕਰ ਰਹੇ ਹਾਂ। ਅਤੇ ਜਿਹੜੇ ਸਾਡੇ ਡਰਾਈ ਫਰੂਟ ਸੀਗੇ ਰੋਸਟ ਕੀਤੇ ਹੋਏ, ਉਹਨਾਂ ਨੂੰ ਅਸੀਂ ਥੋੜ੍ਹਾ ਜਿਹਾ ਬਚਾ ਵੀ ਲਿਆ ਸੀ ਅਤੇ ਉਹਨਾਂ ਨੂੰ ਅਸੀਂ ਸਰਵ ਕਰਨ ਲੱਗਿਆਂ ਗਾਰਨਿਸ਼ ਕਰ ਦਾਂਗੇ ਡਰਾਈ ਫਰੂਟਸ ਦੇ ਨਾਲ ਰਾਈਸ ਨੂੰ। ਤੇ ਨਾਲ ਹੀ ਮੈਂ ਇੱਥੇ ਰਾਇਤਾ ਲਿਆ ਆ ਤੇ ਥੋੜ੍ਹੇ ਜਿਹੇ ਸੈਲਡ ਦੇ ਨਾਲ ਮੈਂ ਇਹਨੂੰ ਸਰਵ ਕਰ ਰਹੀ ਹਾਂ। ਗਾਰਨਿਸ਼ਿੰਗ ਲਈ ਆਪਾਂ ਇਹਦੇ ਉੱਤੇ ਥੋੜ੍ਹਾ ਜਿਹਾ ਹਰਾ ਧਨੀਆ ਵੀ ਐਡ ਕਰ ਰਹੇ ਹਾਂ। ਤੇ ਬਹੁਤ ਹੀ ਟੇਸਟੀ ਤੇ ਹੈਲਦੀ ਇਹ ਰੈਸਿਪੀ ਹੈ ਜੀ। ਇਸ ਨੂੰ ਤੁਸੀਂ ਵੀ ਘਰ ਦੇ ਵਿੱਚ ਜ਼ਰੂਰ ਟਰਾਈ ਕਰਨਾ ਤੇ ਤੁਹਾਡੇ ਬੱਚਿਆਂ ਨੂੰ ਖਾਸ ਕਰਕੇ ਇਹ Navratan Pulao ਬਹੁਤ ਜ਼ਿਆਦਾ ਪਸੰਦ ਆਉਣਗੇ। ਤੇ ਜੇ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਪਲੀਜ਼ ਇਸ ਨੂੰ ਲਾਈਕ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਆਪਣੇ ਫੈਮਿਲੀ ਫਰੈਂਡਸ ਦੇ ਨਾਲ ਸ਼ੇਅਰ ਵੀ ਜ਼ਰੂਰ ਕਰਨਾ ਜੀ। ਮੇਰੀ ਇਸ ਵੀਡੀਓ ਨੂੰ ਪੂਰਾ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਫਿਰ ਮਿਲਾਂਗੇ ਜੀ ਕਿਸੇ ਹੋਰ ਅੱਛੀ ਹੈਲਦੀ ਰੈਸਪੀ ਦੇ ਨਾਲ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। See you in the next video. Till then, take care and bye bye.